ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਨਹੀਂ ਉਹ ਖਾੜਿਆਂ 'ਚ ਵੱਜਦੀਆਂ ਥਾਪੀਆਂ, ਪਿਓ ਪੁੱਤਾਂ ਦੀਆਂ ਸਾਂਝੀਆਂ ਗਲਾਸੀਆਂ, ਟੇਬਲਾਂ ਤੇ ਪੈਗ ਨਾਲ ਪੈਗ ਚੱਲਦੇ, ਧਰਮਾਂ ਦੇ ਨਾਮ ਤੇ ਚਲਾਕੀਆਂ। ਹਾਲੀਵੁੱਡ ਬਾਲੀਵੁੱਡ ਸਾਰਿਆਂ ਦਾ ਪਤਾ, ਹਾਲੀਵੁੱਡ ਬਾਲੀਵੁੱਡ ਸਾਰਿਆਂ ਦਾ ਪਤਾ, ਇਹ ਨਹੀਂ ਪਤਾ ਏ ਕਿ ਵਾਲੀ ਕੌਣ ਹਿੰਦ ਦਾ। ਉਹ ਦੁਨੀਆ ਬਥੇਰੀ ਫੈਨ ਪੁੱਤ ਤੇਰੇ ਦੀ, ਬੇਬੇ ਪੁੱਤ ਤੇਰਾ ਫੈਨ ਹਰੀ ਸਿੰਘ ਦਾ। ਦੁਨੀਆ ਬਥੇਰੀ ਫੈਨ ਪੁੱਤ ਤੇਰੇ ਦੀ, ਬੇਬੇ ਪੁੱਤ ਤੇਰਾ ਫੈਨ ਹਰੀ ਸਿੰਘ ਦਾ। ਮੈਂ ਸੁਣਿਆ ਸੀ ਜਿਨ੍ਹਾਂ ਨੇ ਆ ਸ਼ੇਰ ਪਾੜਨੇ, ਉਹਨਾਂ ਪਾੜ ਲਈਆਂ ਬਾਹਾਂ ਟੀਕੇ ਲਾ ਕੇ। ਜਿਨ੍ਹਾਂ ਦੀ ਕੁੱਖਾਂ ਚੋਂ ਸੀਗੇ ਸ਼ੇਰ ਜੰਮਣੇ, ਉਹ ਵੀ ਡਿੱਗ ਪਈਆਂ ਨਸ਼ੇ ਪੱਤੇ ਖਾ ਕੇ। ਸਿੰਘ ਪਿੱਛੋਂ ਕੱਟ ਕੇ ਮਸੀਹਾ ਬਣਿਆ, ਕਾਹਦੀ ਅਣਖ ਤੇ ਦੱਸੋ ਕਾਹਦੀ ਹਿੰਡ ਆ। ਉਹ ਦੁਨੀਆ ਬਥੇਰੀ ਫੈਨ ਪੁੱਤ ਤੇਰੇ ਦੀ, ਬੇਬੇ ਪੁੱਤ ਤੇਰਾ ਫੈਨ ਹਰੀ ਸਿੰਘ ਦਾ। ਉਰਫੀ ਜਾਵੇਦ ਵਾਂਗੂ ਪਾਉਣ ਲੱਗੀਆਂ ਧੀਆਂ ਸਰਦਾਰਾਂ ਦੀਆਂ ਸ਼ਾਰਟ ਕੱਪੜੇ, ਸਿਰ ਤੇ ਦਮਾਲਾ ਨਾਲੇ ਜੀਨ ਪਾਉਂਦੀਆਂ, ਜੀ ਸਿੱਖੀ ਵਾਲੇ ਕਰਦੇ ਅਸੂਲ ਵੱਖਰੇ। ਇਹਨਾਂ ਫਿਰ ਬੱਚਿਆਂ ਨੂੰ ਕੀ ਦੱਸਣਾ, ਬਾਣੀ ਬਾਣਿਆਂ 'ਚ ਫੁੱਲ ਆ ਜੀ ਖਿੜਦਾ। ਦੁਨੀਆ ਬਥੇਰੀ ਫੈਨ ਪੁੱਤ ਤੇਰੇ ਦੀ, ਬੇਬੇ ਪੁੱਤ ਤੇਰਾ ਫੈਨ ਹਰੀ ਸਿੰਘ ਦਾ। ਚੱਕ ਨਾਗਣੀ ਬਾਬੇ ਨੇ ਕਹਿੰਦੇ ਹਾਥੀ ਪਾੜਤਾ, ਤੇ ਹੁਣ ਸਾਡੇ ਗੁਰੂ ਦੇ ਕੋਈ ਅੰਗ ਪਾੜਤੇ। ਚੜ੍ਹ ਚੜ੍ਹ ਫੌਜਾਂ ਆਉਣ ਸਾਡੇ ਵੱਲ ਨੂੰ, ਬਾਪੂ ਦੀਪ ਸਿੰਘ ਯੋਧੇ ਨੇ ਅੰਦਰ ਵਾੜਤੇ। ਭੁੱਲ ਇਤਿਹਾਸ ਨਾ ਤੂੰ ਜਾਈਂ ਨਿੰਦਰਾ, ਕਿ ਅੰਬਰਸਰ ਸ਼ਹਿਰ ਨੇੜੇ ਪਿੰਡ ਆ। ਉਹ ਦੁਨੀਆ ਬਥੇਰੀ ਫੈਨ ਪੁੱਤ ਤੇਰੇ ਦੀ, ਬੇਬੇ ਪੁੱਤ ਤੇਰਾ ਫੈਨ ਹਰੀ ਸਿੰਘ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।